ਜੀ। ਠਾਕੁਰ ਤੁਮ ਸ਼ਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਣਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁਖ ਗਵਾਏ ਜੀਉ। ਤਰਨ ਗਗਨ ਨਭ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਾਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤਖ ਹਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤਖ ਹਰ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲੇ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ ਅੰਮ੍ਰਿਤ ਵੇਲੇ ਤੋਂ ਦਾਤਾਰ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਚੱਲ ਰਹੀ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ shabad vichar ਦੇ ਅੰਦਰ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਰਾਗ ਆਸਾ ਦੇ ਅੰਦਰ ਇੱਕੀਵੇਂ ਸ਼ਬਦ ਦੀ ਗੁਰਮੁਖੋ ਵਿਚਾਰ ਪ੍ਰਾਰੰਭ ਕਰਨ ਜਾ ਰਹੇ ਹਾਂ। ਵੀਹ ਸ਼ਬਦ ਆਪਾਂ ਸਤਿਗੁਰਾਂ ਦੀ ਰਹਿਮਤ ਦਾ ਸਦਕਾ ਸੰਪੂਰਨ ਕੀਤੇ।
ਅੱਜ ਦੇ ਪਾਵਨ ਪਵਿੱਤਰ ਬਚਨ ਦੇ ਅੰਦਰ ਰਹਾਉ ਦੇ ਬੰਦ ਤੋਂ ਆਪਾਂ ਪ੍ਰਾਰੰਭ ਕਰਾਂਗੇ। ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਜਿਸ ਗੁਰਮੁਖ ਦੇ ਹਿਰਦੇ ਘਰ ਵਿੱਚ ਪ੍ਰਗਟ ਹੋ ਜਾਂਦੇ ਆ, ਰਹਾਉ ਦੇ ਬੰਦ ਅੰਦਰ ਦਾਤਾਰ ਪਾਤਸ਼ਾਹ ਮਹਾਰਾਜ ਉਸ ਦੀ ਆਤਮਿਕ ਅਵਸਥਾ ਨੂੰ ਆਪਣੀ ਰਸਨਾ ਤੋਂ ਬਿਆਨ ਕਰਦੇ ਆ। ਆਓ ਇਸ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਪ੍ਰਾਰੰਭ ਕਰੀਏ। ਆਰੰਭਤਾ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੀ ਬਖਸ਼ੀ ਹੋਈ ਪਾਵਨ ਪਵਿੱਤਰ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਦੇ ਅੰਦਰ ਇਹ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਇੱਕੀਵਾਂ ਸ਼ਬਦ ਹੈ। ਰਹਾਉ ਦੇ ਬੰਦ ਅੰਦਰ ਦਾਤਾਰ ਪਾਤਸ਼ਾਹ ਫਰਮਾਨ ਕਰਦੇ ਆ, ਕਰੈ ਨਾ ਝੁਰੈ ਨਾ ਮਨ ਰੋਵਣ ਹਾਰਾ, ਅਵਿਨਾਸੀ ਅਵਗਤ ਆਗੋਚਰ, ਸਦਾ ਸਲਾਮਤ ਖਸਮ ਹਮਾਰਾ। ਰਹਾਉ। ਕਰਹਿ ਕੜਦਾ, ਝੁਰੈ ਕਿਸੇ ਗੱਲ ਵਾਸਤੇ ਅੰਦਰੋਂ ਅੰਦਰੀ ਦੁਖੀ ਹੋਈ ਜਾਣਾ, ਝੁਰਨਾ। ਨਾ ਮਨ ਰੋਵਣਹਾਰਾ, ਰੋਵਣਹਾਰਾ ਦਾ ਅਰਥ ਰੋਣਾ ਭਾਵ ਗਿਲਾ ਕਰਨਾ। ਪੰਚਮ ਗੁਰਦੇਵ ਆਪਣੀ ਰਸਨਾ ਤੋਂ ਫਰਮਾਨ ਕਰਦੇ, ਕਹਿੰਦੇ ਆ ਸੰਸਾਰ ਦੇ ਲੋਕੋ, ਉਸ ਮਨੁੱਖ ਦਾ ਮਨ ਕਦੇ ਖਿਝਦਾ ਨਹੀਂ ਹੈ, ਕਦੇ ਝੁਰਦਾ ਨਹੀਂ ਹੈ, ਕਦੇ ਰੋਸੇ ਗਿਲਿਆਂ ਦੇ ਵਿੱਚ ਉਹ ਆਪਣਾ ਜੀਵਨ ਬਤੀਤ ਨਹੀਂ ਕਰਦਾ। ਕੌਣ ਜੀ? ਅਵਿਨਾਸੀ ਅਵਗਤ ਆਗੋਚਰ, ਸਦਾ ਸਲਾਮਤ ਖਸਮ ਹਮਾਰਾ। ਰਹਾਉ। ਅਵਿਨਾਸੀ ਨਾਸ ਤੋਂ ਰਹਿਤ, ਜਿਹਦਾ ਕਦੇ ਨਾਸ ਹੀ ਨਹੀਂ ਹੋ ਸਕਦਾ। ਅਵਗਤ ਦਾ ਅਰਥ ਹੁੰਦਾ ਆਦ੍ਰਿਸ਼ਟ, ਜੋ ਗੁਰਮੁਖੋ ਇਹਨਾਂ ਅੱਖਾਂ ਦੇ ਨਾਲ ਨਹੀਂ ਦਿਸ ਰਿਹਾ। ਅਗੋਚਰ, ਗੋਚਰ ਹੁੰਦੇ ਆ ਗਿਆਨ ਇੰਦਰੇ ਤੇ ਆੜਾ ਅਗੇਤਰ ਲੱਗ ਗਿਆ, ਭਾਵ ਜਿਹੜਾ ਸਾਡੇ ਗਿਆਨ ਇੰਦਰਿਆਂ ਤੋਂ ਵੀ ਪਰੇ ਆ।
ਸਦਾ ਸਲਾਮਤ, ਸਭ ਸੰਸਾਰ ਚਲਾਏ ਮਾਨ, ਸਭ ਨੂੰ ਆਪੋ ਆਪਣੀ ਬਾਟ ਮੁਕਾ ਤੁਰਨਾ ਪੈਂਦਾ। ਪਰ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਸਦਾ ਸੰਸਾਰ ਤੇ ਸਲਾਮਤ ਆ। ਕੌਣ ਜੀ ਖਸਮ ਹਮਾਰਾ ਭਾਵ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ। ਜਿਸ ਮਨੁੱਖ ਦੇ ਹਿਰਦੇ ਰੂਪ ਘਰ ਵਿੱਚ ਨਾਸ ਰਹਿਤ ਪ੍ਰਮਾਤਮਾ ਅਦਨਿਆਵੀ ਅੱਖਾਂ ਤੋਂ ਪਰੋਖੇ ਜਿਹੜਾ ਰਹਿੰਦਾ, ਗਿਆਨ ਇੰਦਰਿਆਂ ਤੋਂ ਜਿਹਦੀ ਪਕੜ ਪਰੇ ਆ ਗੁਰਮੁਖੋ, ਉਹ ਸਦਾ ਸਲਾਮਤ ਰਹਿਣ ਵਾਲਾ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜ਼ਾਹਰ ਰੂਪ ਦੇ ਵਿੱਚ ਹਿਰਦੇ ਰੂਪ ਘਰ 'ਚ ਪ੍ਰਗਟ ਹੋ ਗਿਆ। ਤੇ ਹੁਣ ਗੁਰਮੁਖੋ ਝੁਰਨਾ ਕਿਸ ਵਾਸਤੇ ਆ? ਪਿਛਲਾ ਸ਼ਬਦ ਜਿਹੜਾ ਆਪਾਂ ਕੱਲ ਵਿਚਾਰਿਆ, ਉਹਦੇ ਵਿੱਚ ਬਾਪੂ ਨੇ ਵੀ ਇਹੀਓ ਬਚਨ ਕੀਤਾ, ਨੌ ਨਿਧ ਤੇਰਾ ਸਗਲ ਨਿਧਾਨ, ਇੱਛਾ ਪੂਰਕ ਰੱਖੈ ਨਿਦਾਨ। ਜਦੋਂ ਮਾਲਕਾ ਤੂੰ ਹਿਰਦੇ ਵਿੱਚ ਹੋਵੇਂ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲੱਗੈ ਨਾ ਦੁਖਾ। ਜਦੋਂ ਤੂੰ ਹਿਰਦੇ ਚ ਹੋਵੇਂ ਫਿਰ ਕਿਸ ਪ੍ਰਕਾਰ ਦਾ ਰੋਸਾ ਤੇ ਕਿਸ ਪ੍ਰਕਾਰ ਦਾ ਗਿਲਾ ਇਹ ਰਹਿੰਦਾ ਹੀ ਨਹੀਂ ਹੈ। ਫਿਰ ਤੇ ਗੁਰਮੁਖੋ ਜੋ ਕੁਝ ਉਹਦੇ ਦਰੋਂ ਘਰੋਂ ਮਿਲ ਰਿਹਾ, ਸਤ ਵਚਨ ਦੁੱਖ ਆ ਤਾਂ ਵੀ ਸਤ ਵਚਨ ਆ। ਜੇ ਦੁੱਖ ਦੇਹ ਤਾਂ ਤੁਧੈ ਆਰਾਧੀ, ਸੁਖ ਭੀ ਤੁਝੈ ਧਿਆਈ। ਦੁੱਖ ਦੇ ਦਿੱਤੇ ਤੇ ਗਿਲਾ ਨਹੀਂ ਹੈ ਮਾਲਕਾ, ਤੂੰ ਤੇ ਮੈਨੂੰ ਦੁੱਖ ਦੇ ਤੇ ਰੋਸਾ ਥੋੜੋ ਇਸ ਗੱਲ ਦਾ ਵੀ ਮਾਲਕਾ ਮੈਂ ਕੱਲ ਇੰਨਾ ਸੁਖੀ ਸੀ, ਅੱਜ ਤੂੰ ਦੁਖੀ ਕਰ ਦਿੱਤਾ। ਇਹ ਅਵਸਥਾ ਸਾਡੀ ਹੋ ਸਕਦੀ ਹੈ ਜਿਹੜੇ ਅਸੀਂ gurbani ਨਾਲੋਂ ਗੁਰੂ ਨਾਲੋਂ ਟੁੱਟੇ ਹੋਏ ਆ। ਤੇ ਇਸ ਅਵਸਥਾ ਨੂੰ ਬਾਬਾ ਰਵਿਦਾਸ ਜੀਆਂ ਨੇ ਦਰਜ ਵੀ ਕੀਤਾ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਇਹ ਸਾਡੀ ਦਸ਼ਾ, ਇਹ ਗੁਰਮੁਖਾਂ ਦੀ, ਰੰਗ ਰਤੜਿਆਂ ਦੀ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਉਹਨਾਂ ਦੇ ਅੰਦਰ ਅਵਸਥਾ ਬਣ ਚੁੱਕੀ ਆ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਮਾਲਕ ਜੀ, ਜਿੰਦ, ਸਰੀਰ, ਸਵਾਸ, ਇਹ ਸਭ ਕੁਝ ਤੇ ਤੁਹਾਡਾ। ਮੈਂ ਐਵੇਂ ਮਾਣ ਹੰਕਾਰ ਵਿੱਚ ਬਹਿ ਕੇ ਇਹਨੂੰ ਆਪਣਾ ਆਖਾਂ ਤੇ ਮੇਰੀ ਅਗਿਆਨਤਾ, ਤੇ ਜਦੋਂ ਸਭ ਕੁਝ ਤੁਹਾਡਾ ਤੇ ਮਾਲਕਾ ਮੈਨੂੰ ਰੋਸਾ ਕਿਸ ਗੱਲ ਦਾ? ਫਿਰ ਮੈਨੂੰ ਕਿਸ ਪ੍ਰਕਾਰ ਦੀ ਅੰਦਰ ਹੰਗਤਾ ਹੋਊਗੀ ਜਦੋਂ ਬਸਤੀ ਤੁਹਾਡੀ ਹੈ, ਤੁਸੀਂ ਜਦੋਂ ਮਰਜ਼ੀ ਇਹਨੂੰ ਲੈ ਸਕਦੇ ਹੋ। ਇਸ ਕਰਕੇ ਗੁਰਮੁਖੋ, ਗੁਰਮੁਖਾਂ ਦੇ ਅੰਦਰ ਕੇਵਲ ਔਰ ਕੇਵਲ ਨਿਰੰਕਾਰ ਦਾ ਸ਼ੁਕਰ ਹੈ ਜੋ ਸਾਡੇ ਅੰਦਰ ਨਹੀਂ ਹੈ। ਅਸੀਂ ਏਕ ਭੀ ਨਾ ਦੇ ਦਸ ਭੀ ਹਿਰਲੇ, ਤੋ ਮੂੜਾ ਕਹੋ ਕਹਾਂ ਕਰੇ। ਏਕ ਭੀ ਨਾ ਦੇ ਦਸ ਭੀ ਹਿਰਲੇ। ਅਸੀਂ ਇੱਕ ਵਸਤੂ ਦੀ ਖਾਤਰ ਉਹਦੇ ਨਾਲ ਗਿਲਾ ਕਰੀਏ ਤੇ ਪਲਟ ਕੇ ਉਹ ਸਾਡੇ ਤੋਂ ਜਿਹੜੀਆਂ ਉਹਨੇ ਦਸ ਦਿੱਤੀਆਂ ਉਹ ਵੀ ਖੋਹ ਲਵੇ, ਤੇ ਫਿਰ ਦੱਸੋ ਕੀ ਵਿਗਾੜ ਦਾਂਗੇ ਵੀ ਉਹਦਾ, ਕੀ ਰੋਸਾ ਕਰਾਂਗੇ ਉਹਦੇ ਤੇ। ਇਸ ਕਰਕੇ ਉਸ ਨਿਰੰਕਾਰ ਜੀਆਂ ਨਾਲ ਕੋਈ ਗਿਲਾ ਨਹੀਂ ਹੈ। ਮਾਲਕ ਜੀ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ, ਜਿੱਥੇ ਤੈਨੂੰ ਚੰਗਾ ਲੱਗਦਾ ਉੱਥੇ ਖਿਲਾਰ ਲਾ। ਇਹ ਸ਼ੁਕਰ ਵਾਲਿਆਂ ਦਾ ਇਹ ਆਪਣਾ ਆਪਣਾ ਨਹੀਂ ਹੈ ਇਹ। ਕਿਉਂ ਆਪਣੇ ਅੰਦਰ ਤੇ ਗੁਰਮੁਖੋ ਆਸਾ ਤੇ ਤ੍ਰਿਸ਼ਨਾ ਰੂਪ ਕੁੱਤੀਆਂ ਭੌਂਕਦੀਆਂ ਰਹਿੰਦੀਆਂ। ਇਹਦੀ ਬੇਨਤੀ ਕੀਤੀ ਸੀ, ਅਜੇ ਤੱਕ ਆਹ ਨਹੀਂ ਮਿਲਿਆ, ਆਹ ਅਰਦਾਸ ਕਰਵਾ ਕੇ ਆਏ ਸੀ, ਅਜੇ ਆਹ ਨਹੀਂ ਪੂਰੀ ਹੋਈ, ਇੰਨੇ ਅਸੀਂ ਪਾਠ ਕਰਤੇ ਤੇ ਸਾਡਾ ਆਹ ਨਹੀਂ ਪੂਰਾ ਹੋਇਆ, ਅਜੇ ਤੇ ਅਸੀਂ ਇੱਥੇ ਖਲੋਤੇ ਹੋਏ ਆ। ਗੁਰਮੁਖੋ, ਰੰਗ ਰਤੜੇ ਤੋਂ ਬਹੁਤ ਦੂਰ ਆ, ਉਹ ਇੰਨੇ ਦੂਰ ਆ, ਉਹਨਾਂ ਅੰਦਰੋਂ ਕੇਵਲ ਔਰ ਕੇਵਲ ਇੱਕੋ ਬੇਨਤੀ ਨਿਕਲਦੀ ਹੈ, ਮਾਲਕ ਜੀ ਰਾਈ ਜਿੰਨਾ ਕੱਖ ਨਹੀਂ ਚਾਹੀਦਾ, ਬਸ ਇੰਨਾ ਤਰਸ ਰੱਖੀ ਜਦੋਂ ਸੰਸਾਰ ਤੋਂ ਤੁਰੀਏ ਤੇ ਤੇਰੇ ਹੋਈਏ, ਐਵੇਂ ਦਰਬਦਰ ਨਾ ਭਟਕੀਏ। ਪੜ੍ਹ ਲਿਓ ਬਾਪੂ ਦੀ ਬਾਣੀ ਨੂੰ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰਾ ਵਾਰ।
ਹੁਣ ਤੇ ਸੰਸਾਰ ਤੋਂ ਜਾਣ ਦਾ ਵੀ ਚਾਅ ਮਾਲਕਾ, ਅੱਗੇ ਸੰਸਾਰ ਵਾਂਗੂ ਦੁਖੀ ਹੋਏ ਤੇ ਕਿਤੇ ਮਰ ਨਾ ਜਾਈਏ, ਨਾ ਨਾ, ਹੁਣ ਤੇ ਚਾਅ ਕਿਉਂ ਸਮਝ ਪੈ ਗਈ, ਸਵਾਸ ਉਹਨੇ ਬਖਸ਼ੇ ਆ, ਸਰੀਰ ਉਹਦਾ, ਇਹਦੇ ਵਿੱਚ ਵਸਦੀ ਹੋਈ ਜਿੰਦ ਉਹਦੀ ਆ, ਤੇ ਜਦੋਂ ਤੈਨੂੰ ਚੰਗਾ ਲੱਗੇ ਮਾਲਕਾ ਉਦੋਂ ਤੁਰਨ ਵਾਸਤੇ ਤਿਆਰ ਆ। ਪਰ ਇੱਕ ਰਹਿਮਤ ਕਰੀਮ, ਮਰੋਂ ਤਾਂ ਹਰ ਕੈ ਦੁਆਰ। ਕਿੱਥੇ ਮਰਾਂ? ਗੁਰਦੁਆਰਾ ਸਾਹਿਬ। ਕਿੱਥੇ ਮਰਾਂ? ਮੰਦਰ ਵਿੱਚ। ਕਿੱਥੇ ਮਰਾਂ? ਮਸਜਿਦ। ਉਹ ਨਹੀਂ ਭਾਈ, ਮਰੋਂ ਤਾਂ ਹਰ ਕੈ ਦੁਆਰ। ਮੇਰਾ ਮਨੂਆ ਦਰ ਬਦਰ ਨਾ ਉਦੋਂ ਭਟਕਦਾ ਹੋਵੇ, ਫਲਾਨਾ ਮੈਨੂੰ ਬਚਾ ਲੈਂਦਾ, ਫਲਾਨੇ ਨੂੰ ਮੈਂ ਕਹਿੰਦਾ ਤੇ ਮੈਨੂੰ ਉਹਦਾ ਓਟ ਆਸਰਾ ਹੁੰਦਾ ਤੇ ਮੈਂ ਬਚ ਜਾਂਦਾ। ਮਾਲਕਾ ਉਸ ਸਮੇਂ ਧਿਆਨ ਤੇਰੇ ਚਰਨਾਂ ਦਾ ਹੋਵੇ, ਜਿਹਨੂੰ ਬਾਬਾ ਤਰਲੋਚਨ ਸਾਹਿਬ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਅੰਤ ਦਾ ਹੋਵੇ ਸਮਾਂ ਤੇ ਧਿਆਨ ਦੇ ਵਿੱਚ ਹੋਵੇ ਉਹ ਨਿਰੰਕਾਰ ਪਾਤਸ਼ਾਹ, ਤੇ ਗੁਰਮੁਖੋ ਸੰਸਾਰ ਤੋਂ ਜਾਣ ਦਾ ਆਨੰਦ ਹੀ ਵੱਖਰਾ। ਦੇਖੋ ਕਿੱਥੇ ਤੱਕ ਦੀ ਅਵਸਥਾ ਗੁਰਮੁਖਾਂ ਦੀ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਇਹੋ ਜੀ ਗੁਰਮੁਖੋ ਕਿਤੇ ਅਵਸਥਾ ਬਣ ਜਾਵੇ ਤੇ ਬਾਬਾ ਤਰਲੋਚਨ ਸਾਹਿਬ ਕਹਿੰਦੇ ਜਨਮ ਮਰਨ ਦੇ ਗੇੜ ਚੋਂ ਨਿਕਲ ਕੇ ਤੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੀ ਜੋਤ ਵਿੱਚ ਜੋਤ ਹੀ ਅਭੇਦ ਹੋ ਜਾਵੇ, ਇਹ ਤੋਂ ਵੱਧ ਹੋਰ ਕੀ ਚਾਹੀਦਾ। ਪਰ ਆਪਣੀ ਗੁਰਮੁਖੋ ਇਹ ਮੰਗ ਹੀ ਨਹੀਂ ਹੈ। ਕਿਉਂ? ਆਪਾਂ ਅਜੇ ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ ਚ ਭਟਕ ਰਹੇ ਆ। ਇਹ ਉਸ ਦਿਨ ਅਵਸਥਾ ਬਣੂ, ਅੰਤਰ ਸੁਨੰ ਬਾਹਰ ਸੁਨੰ, ਤ੍ਰੈ ਭਵਨ ਸੁਨਮ ਸੁਨੰ, ਚੌਥਾ ਨਰਕੋ ਜੋ ਪਦ ਚੀਨੈ, ਤਾ ਕੋ ਪਾਪ ਨਾ ਪੁੰਨੰ। ਚੌਥਾ ਪਦ ਕੋ ਜੋ ਨਰ ਚੀਨੈ, ਜਿਹੜਾ ਇਹਨਾਂ ਤਿੰਨਾਂ ਚੋਂ ਨਿਕਲ ਤੇ ਚੌਥੇ ਪਦ ਵਿੱਚ ਪਹੁੰਚੂ ਗੁਰਮੁਖੋ, ਉਹਨੂੰ ਇਹ ਸਮਝ ਆ ਬਾਕੀ ਸੰਸਾਰ ਕੇਵਲ ਗੱਲਾਂ ਵਾਲਾ। ਗੱਲਾਂ ਕਰਕੇ ਜਿੰਨੀਆਂ ਮਰਜ਼ੀ ਗੁਰਮੁਖੋ ਸਮਾਂ ਲੰਘਾਈ ਚੱਲੋ।
ਕਿਉਂ? ਕਿਉਂਕਿ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਸਾਡੇ ਆਚਰਣ ਕੱਖ ਵੀ ਨਹੀਂ ਹੈ। ਜੀਵਨ ਸਾਡਾ ਕੱਖ ਦਾ ਨਹੀਂ ਹੈ, ਗੱਲਾਂ ਜਿੰਨੀਆਂ ਮਰਜ਼ੀ ਸਾਡੇ ਤੋਂ ਕਰਵਾਓ। ਇਸ ਕਰਕੇ ਗੱਲੀਂ ਹੋ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਗੱਲੀਂ ਬਾਤੀਂ ਸੁਹਾਗਣ ਨਹੀਂ ਹੋਇਆ ਜਾਂਦਾ। ਉਸ ਪਤੀ ਪਰਮਾਤਮਾ ਨੂੰ ਪਹਿਚਾਨਣਾ ਵੀ ਤੇ ਪੈਣਾ। ਜਿਨ੍ਹਾਂ ਗੁਰਮੁਖਾਂ ਨੇ ਪਹਿਚਾਣਿਆ, ਉਹ ਕਹਿੰਦੇ ਮਾਲਕਾ ਨਾ ਮਨ ਖਿੱਚਦਾ, ਨਾ ਮਨ ਝੁਰਦਾ ਕਿਸੇ ਵਸਤੂ ਨੂੰ। ਬਸ ਮਾਲਕ ਜੀ, ਜਦੋਂ ਤੁਸੀਂ ਅਵਿਨਾਸੀ ਨਾਸ਼ ਰਹਿਤ ਅਵਗਤ ਅਦ੍ਰਿਸ਼ਟ ਰਹਿੰਦੇ ਹੋ, ਅਗੋਚਰ ਗਿਆਨ ਇੰਦਰੀਆਂ ਤੋਂ ਪਰੇ ਰਹਿਣ ਵਾਲੇ, ਜਦੋਂ ਤੁਸੀਂ ਇਸ ਹਿਰਦੇ ਵਿੱਚ ਬਸ ਗਏ ਕਿ ਹੁਣ ਕਿਸ ਚੀਜ਼ ਦਾ ਝੋਰਾ, ਕਿਸ ਚੀਜ਼ ਦਾ ਗਿਲਾ, ਹੁਣ ਤੇ ਆਨੰਦ ਹੀ ਆਨੰਦ ਆ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਹੁਣ ਤੇ ਇੰਨਾ ਪਿਆਰ ਆ ਵੀ ਉੱਚੀ ਬੋਲਣ ਦੀ ਵੀ ਲੋੜ ਨਹੀਂ, ਬਸ ਹੁਣ ਹਿਰਦੇ 'ਚ ਚੱਲਦਾ ਤੇ ਉਹ ਆਨੰਦ ਬਣੀ ਜਾਂਦਾ। ਗੁਰਮੁਖੋ, ਇਹ ਆਨੰਦ ਬਣਾਉਣਾ ਬੜਾ ਔਖਾ, ਇਹਦੇ ਵਾਸਤੇ ਬੜਾ ਅਭਿਆਸ ਚਾਹੀਦਾ, ਫਿਰ ਕਿਤੇ ਜਾ ਕੇ ਸਮਝ ਪੈਂਦੀ ਆ। ਹੁਣ ਉੱਚੀ ਨਹੀਂ, ਹੁਣ ਤੇ ਬਸ ਰਸਨਾ ਗੁਰਮੁਖੋ ਚੁੱਪ ਹੋ ਚੁੱਕੀ ਹੈ ਤੇ ਕੰਠ ਔਰ ਹਿਰਦਾ ਅਰੰਦਾ। ਜਿਸ ਸਮੇਂ ਆਰਾਧਨਾ ਕਰਦਾ ਤੇ ਹੁਣ ਇਉਂ ਲੱਗਦਾ ਵੀ ਉਹ ਤੇ ਸਦਾ ਅੰਗ ਸੰਗ ਆ, ਉਹ ਦੂਰ ਥੋੜੋ ਆ। ਇਸ ਕਰਕੇ ਇਹ ਅਵਸਥਾ ਤੱਕ ਪਹੁੰਚਣਾ ਗੁਰਮੁਖ ਨੇ ਆਰੰਭ ਨੂੰ ਕਰਨਾ ਪੈਂਦਾ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ। ਉੱਚੀ ਉੱਚੀ ਕੂਕਣ ਤੋਂ ਆਰੰਭ ਕਰਨਾ ਪੈਂਦਾ ਤੇ ਅਵਸਥਾ ਇੱਥੇ ਤੱਕ ਲੈ ਕੇ ਜਾਣੀ ਪੈਂਦੀ ਹੈ ਵੀ ਬਿਨ ਬੋਲਿਆਂ ਸਭ ਕੁਝ ਜਾਣਦਾ, ਫਿਰ ਬੋਲਣ ਦੀ ਲੋੜ ਨਾ ਪਵੇ। ਇਹ ਰਹਾਉ ਦੇ ਬੰਦ ਅੰਦਰ ਮਾਲਕ ਜੀ ਫਰਮਾਨ ਕਰਦੇ ਆ, ਪ੍ਰਾਰੰਭਤਾ ਦੇ ਬੰਦ ਅੰਦਰ ਫਰਮਾਨ ਕਰਦੇ ਆ, ਨਿਕਟ ਜੀ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਅਰ ਰੰਗਾ। ਜਿਨ੍ਹਾਂ ਗੁਰਮੁਖਾਂ ਨੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੂੰ ਆਪਣੇ ਹਿਰਦੇ ਰੂਪ ਘਰ ਵਿੱਚ ਮਹਿਸੂਸ ਕਰ ਲਿਆ, ਕੱਲਾ ਗੱਲਾਂ ਨਹੀਂ ਕੀਤੀਆਂ, ਅੰਦਰ ਮਹਿਸੂਸ ਕਰਦੇ ਆ, ਹਾਂ ਉਹ ਵਸਦਾ ਰਹਿੰਦਾ ਇਸ ਹਿਰਦੇ 'ਚ। ਨਿਕਟ ਜੀ ਕੈ, ਫਿਰ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਜਿੰਦ ਦੇ ਬੜਾ ਨੇੜੇ ਹੋ ਕੇ ਰਹਿੰਦੇ ਆ। ਸਦ ਹੀ ਸੰਗਾ ਗੁਰਮੁਖੋ ਸਦਾ ਜਿੰਦ ਦੇ ਨਾਲ ਵਸਦੇ ਆ। ਪੁੱਛ ਲੋ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਨੂੰ, ਜਾਪ ਸਾਹਿਬ ਦੀ ਸੰਪੂਰਨਤਾ ਕਰਦਿਆਂ ਬਾਪੂ ਫਰਮਾਨ ਕਰਦੇ ਆ, ਸਦਾ ਅੰਗ ਸੰਗੇ ਆਭੰਗੰ ਵਿਭੂਤੇ। ਜਿਵੇਂ ਸਾਡੇ ਅੰਗ ਸਾਡੇ ਸੰਗ ਰਹਿੰਦੇ ਆ, ਇਦਾਂ ਥੋੜੋ ਆ ਵੀ ਆਪਾਂ ਕਹੀਏ ਵੀ ਹੁਣ ਅਸੀਂ ਲਓ ਜੀ ਵਿਦੇਸ਼ ਨੂੰ ਚੱਲੇ ਆ ਤੇ ਆਪਾਂ ਅੱਖਾਂ ਇੱਥੇ ਰੱਖ ਜਾਂਦੇ, ਨਾ ਨਾ ਨਾ, ਇਹ ਨਾਲ ਜਾਣਗੀਆਂ। ਹੱਥ ਰੱਖ ਜੀਏ ਨਾ, ਇਹ ਲਹਿਣ ਵਾਲੇ ਥੋੜੋ ਆ। ਜਿਵੇਂ ਅੰਗ ਸਾਡੇ ਸੰਗ ਆ, ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਇਦਾਂ ਸਾਡੇ ਹਿਰਦੇ 'ਚ ਵਸੇ ਹੋਏ ਆ, ਉਹ ਦੂਰ ਥੋੜੀ ਆ, ਉਹ ਤੇ ਗੁਰਮੁਖੋ ਜਿੰਦ 'ਚ ਵਸ ਗਏ, ਸਦਾ ਅੰਗ ਸੰਗ ਰਹਿੰਦੇ ਆ। ਤੇ ਇਹਦੇ ਨਾਲ ਜੀਵਨ ਜਿਉਣ ਦੇ ਵਿੱਚ ਫਰਕ ਕੀ ਹੋ ਗਿਆ? ਕੀ ਅਵਸਥਾ ਬਣੀ? ਅਵਸਥਾ ਇਹ ਬਣ ਗਈ, ਕੁਦਰਤ ਵਰਤੈ ਰੂਪ ਅਰ ਰੰਗਾ। ਕੁਦਰਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਆ, ਮਾਲਕ ਨੇ ਦਰਜ ਕੀਤੀ। ਇਹਦਾ ਅਰਥ ਆ ਵੀ ਕੁਦਰਤ ਦੇ ਵਿੱਚ ਰਹਿਮਤਾਂ ਦੇ ਦਾਤੇ ਫਰਮਾਨ ਕਰਦੇ ਆ, ਅਵਸਥਾ ਇੰਨੀ ਉੱਚੀ ਹੋ ਜਾਂਦੀ ਆ। ਜਿਸ ਪ੍ਰਮਾਤਮਾ ਨੂੰ ਖੋਜਣ ਵਾਸਤੇ ਸਿੱਧਨਾਥ ਜੋਗੀ ਪੀਰ ਪੈਗੰਬਰਾਂ ਨੇ ਬੜਾ ਯਤਨ ਕੀਤਾ, ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਗੁਰਮੁਖੋ ਜਿੱਧਰ ਨੂੰ ਨੇਤਰ ਘੁਮਾਏ ਜਾਂਦੇ ਆ, ਹੁਣ ਉਧਰ ਉਹੀ ਉਹ ਦਰਸ਼ਨ ਦੇ ਰਿਹਾ, ਉਹਦੇ ਤੋਂ ਬਿਨਾਂ ਦੂਜਾ ਦਿਸਦਾ ਹੀ ਨਹੀਂ ਹੈ। ਤੇ ਆਪਾਂ ਨੂੰ ਆਪਾਂ ਨੂੰ ਮੇਰ ਤੇਰੇ ਤੋਂ ਬਿਨਾਂ ਦੀਂਦਾ ਕੋਈ ਨਹੀਂ ਹੈ, ਵੱਡਾ ਛੋਟੇ ਤੋਂ ਬਿਨਾਂ ਆਪਾਂ ਨੂੰ ਦੀਂਦਾ ਕੋਈ ਨਹੀਂ ਹੈ। ਕਿਉਂ? ਅਜੇ ਆਪਣੀ ਉਹ ਅਵਸਥਾ ਨਹੀਂ ਹੈ। ਜੇ ਅਵਸਥਾ ਬਣਾਉਣੀ ਆ, ਬੜੀ ਵਾਰ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਗੁਰਮੁਖੋ ਇਹ ਅਵਸਥਾ ਰਹਿਮਤਾਂ ਦੇ ਦਾਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਬਖਸ਼ ਸਕਦੇ ਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਬਾਣੀ ਤੇ ਸਾਨੂੰ ਗੁਰਮੁਖੋ ਇੱਕ ਇੱਕ ਅੱਖਰ ਅੰਦਰ ਸਮਝਾ ਰਹੀ ਹੈ, ਪਰ ਅਸੀਂ ਸਮਝਣ ਦਾ ਯਤਨ ਹੀ ਨਹੀਂ ਕਰਦੇ, ਕਹਿਣਾ ਹੀ ਨਹੀਂ ਮੰਨ ਰਹੇ ਬਾਣੀ ਦਾ। ਤੇ ਜਦੋਂ ਗੁਰਮੁਖੋ ਅਸੀਂ ਅਵਸਥਾ ਬਣਾਉਣੀ ਆ ਤੇ ਮਿਹਨਤ ਵੀ ਤੇ ਸਾਨੂੰ ਕਰਨੀ ਪਊ। ਭੁੱਖ ਮੈਨੂੰ ਲੱਗੀ ਹੋਵੇ ਤੇ ਰੌਲਾ ਮੈਂ ਪਾਈ ਜਾਵਾਂ, ਬਾਪੂ ਤੂੰ ਰੋਟੀ ਨਹੀਂ ਖਾਂਦਾ ਮੈਨੂੰ ਭੁੱਖ ਲੱਗੀ ਪਈ ਆ, ਬੇਬੇ ਤੂੰ ਰੋਟੀ ਨਹੀਂ ਖਾਧੀ ਮੈਨੂੰ ਭੁੱਖ ਲੱਗੀ ਹੋਈ ਆ, ਉਹ ਭਾਈ ਮੈਨੂੰ ਭੁੱਖ ਲੱਗੀ ਆ ਤੇ ਪ੍ਰਸ਼ਾਦ ਵੀ ਤੇ ਮੈਨੂੰ ਛਕਣਾ ਪੈਣਾ, ਭੋਜਨ ਪਾਣੀ ਵੀ ਮੈਨੂੰ ਛਕਣਾ ਪੈਣਾ। ਗੱਲਾਂ ਦੇ ਨਾਲ ਤੇ ਗੁਰਮੁਖੋ ਬੜਾ ਸੰਸਾਰ ਲੱਗਿਆ ਹੋਇਆ, ਰੱਬ ਏਦਾਂ, ਰੱਬ ਓਦਾਂ, ਰੱਬ ਆ, ਰੱਬ ਉਹ ਸਾਡੇ ਅੰਦਰ ਵਸਦਾ, ਪਰ ਅਵਸਥਾ ਗੁਰਮੁਖੋ ਕਿਸੇ ਬਿਰਲੇ ਦੀ ਆ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਏ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਏ। ਜਿਨ੍ਹਾਂ ਨੂੰ ਪਿਆਸ ਲੱਗੂ ਉਹ ਅੰਮ੍ਰਿਤ ਛਕਣਗੇ। ਕਿਹੜਾ ਸ਼ਬਦ ਸਰੂਪ, ਤੇ ਸ਼ਬਦ ਸਰੂਪ ਕਿਵੇਂ ਛਕਿਆ ਜਾਊਗਾ? ਇਹਦਾ ਗਿਆਨ ਗੁਰੂ ਗ੍ਰੰਥ ਔਰ ਗੁਰੂ ਪੰਥ ਬਖਸ਼ਣਗੇ ਜਿਸ ਸਮੇਂ ਖੰਡੇ ਬਾਟੇ ਦੀ ਪੌਲ ਲਵਾਂਗੇ। ਸਿੱਖ ਮਤ ਦੇ ਅੰਦਰ ਸਾਡਾ ਜਨਮ ਹੋਇਆ, ਪਰ ਖੰਡੇ ਬਾਟੇ ਦੀ ਪੌਲ ਤੇ ਇਉਂ ਭੱਜਦੇ ਜਿਵੇਂ ਨਾ ਕੁੱਤਾ ਰੋੜੇ ਨੂੰ ਦੇਖ ਕੇ ਭੱਜ ਲੈਂਦਾ। ਉਹ ਨਹੀਂ ਬਈ ਇਹ ਨਹੀਂ ਰੱਖਿਆ ਜਾਣਾ, ਇਹ ਕਿਵੇਂ ਹੋ ਜਾਊਗਾ, ਆਪਾਂ ਨਹੀਂ ਰੱਖ ਸਕਦੇ, ਆਹ ਹਾਲ ਸਾਡਾ, ਅਸੀਂ ਰੱਖਣਾ ਅੰਮ੍ਰਿਤ ਨੂੰ ਬਈ। ਉਹ ਗੁਰਮੁਖੋ ਮਿਹਰ ਦੀ ਨਜ਼ਰ ਕਰਕੇ ਉਹਨੇ ਸਾਡੀ ਰੱਖਿਆ ਕਰਨੀ ਆ, ਅਸੀਂ ਕੀ ਰੱਖਿਆ ਕਰਾਂਗੇ? ਇਸ ਕਰਕੇ ਬੇਨਤੀ ਆ, ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਹਾਰੀ। ਅੰਦਰ ਖੂਹ ਅੰਮ੍ਰਿਤ ਦਾ ਭਰਿਆ ਪਿਆ, ਪਰ ਸ਼ਰਤ ਇਹ ਆ ਵੀ ਸ਼ਬਦੇ ਕਾਢ ਪੀਐ ਪਨਹਾਰੀ, ਸ਼ਬਦ ਨਾਲ ਹੀ ਇਹਨੂੰ ਕੱਢਿਆ ਜਾ ਸਕਦਾ। ਜਿਵੇਂ ਦਰਿਆਵੀ ਖੂਹ ਚੋਂ ਪਾਣੀ ਲੈਣ ਵਾਸਤੇ ਲੱਜ ਤੇ ਡੋਲ ਆ ਨਾ, ਅੰਦਰੋਂ ਅੰਮ੍ਰਿਤ ਦੀ ਉਸ ਮਹਾਨਤਾ ਨੂੰ ਗੁਰਮੁਖੋ ਮੰਨਣ ਵਾਸਤੇ ਗੁਰੂ ਕਾ ਸ਼ਬਦ ਜ਼ਰੂਰੀ ਹੈ, ਇਹਦੇ ਨਾਲ ਹੀ ਅੰਦਰੋਂ ਪ੍ਰਗਟ ਹੋਊਗਾ। ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ ਹੈ, ਤੇ ਦੇਹ ਦੇ ਵਿੱਚ ਵਿਸ਼ਰਾਮ ਟਿਕਾਇਆ ਹੋਇਆ ਉਹਨੇ, ਪਰ ਇਹਨੂੰ ਕੱਢਣਾ ਤੇ ਸ਼ਬਦ ਦੇ ਕਾਢ ਪੀਐ ਪਨਿਹਾਰੀ, ਗੁਰਮੁਖੋ ਇਹਨੂੰ ਸ਼ਬਦ ਦੇ ਰਾਹੀਂ ਹੀ ਮਾਣਿਆ ਜਾਊਗਾ, ਸ਼ਬਦ ਤੋਂ ਬਿਨਾਂ ਹੋਰ ਦੂਜਾ ਰਸਤਾ ਕੋਈ ਨਹੀਂ ਹੈ। ਰਹਿੰਦੀਆਂ ਵਿਚਾਰਾਂ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ, ਇੱਥੋਂ ਹੀ ਆਰੰਭ ਕਰਨ ਦਾ ਯਤਨ ਕਰਾਂਗੇ। ਅੱਜ ਇਸ ਪਾਵਨ ਪਵਿੱਤਰ ਰਹਾਉ ਦੇ ਬੰਦ ਨੂੰ ਔਰ ਪ੍ਰਾਰੰਭਤਾ ਦੇ ਬੰਦ ਨੂੰ ਸਾਂਝਾ ਕਰਦੇ ਹਾਂ। ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਗੁਰੂ ਕੀ ਬਾਣੀ ਤੋਂ ਬਾਹਰ ਇੱਕ ਵੀ ਸ਼ਬਦ ਬੋਲਿਆ ਗਿਆ ਹੋਵੇ, ਆਪ ਜੀਆਂ ਨੇ ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਾਨੂੰ ਵੀ ਇਸ ਮਾਰਗ ਦੇ ਪੰਧੀ ਬਣਾ ਦੇਣ, ਸਾਡੇ ਅੰਦਰ ਵੀ ਇਹ ਚੇਟਕ ਲੱਗੇ, ਅਸੀਂ ਵੀ ਗੁਰਮੁਖੋ ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀਆਂ ਦੀਆਂ ਜੋ ਬਾਣੀ ਅੰਦਰ ਇਹ ਅਵਸਥਾਵਾਂ ਦਿੱਤੀਆਂ ਹੋਈਆਂ, ਇਹਨਾਂ ਨੂੰ ਹੰਢਾਉਣ ਵਾਲੇ ਪਾਸੇ ਤੁਰੀਏ, ਸਾਡੇ ਅੰਦਰ ਵੀ ਚਾਅ ਜਾਗੇ। ਚਾਅ ਜਾਗੂ ਤਾਂ ਗੁਰਮੁਖੋ ਫਿਰ ਅਸੀਂ ਸ਼ਬਦ ਔਰ ਸੁਰਤ ਦੇ ਨਾਲ ਅਭਿਆਸ ਕਰਾਂਗੇ, ਗੁਰੂ ਕੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ, ਫਿਰ ਆਪਣਾ ਸਭ ਦਾ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਅਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਦ ਫਤਿਹ ਗਜਾਇਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪ੍ਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ।